ਸਵਾਗਤ ਕਰਦਾ ਆਪਣੇ ਪੱਤਰਕਾਰ ਵੀਰਾਂ ਦਾ ਜਿਹੜੇ ਕਿ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਤੋਂ ਆਏ ਨੇ ਤੇ ਨਾਲ ਸਾਡੇ ਸ਼ਾਰਪੁਰ ਲੋਕ ਸਭਾ ਤੋਂ ਡੋਕਟਰ ਰਾਜਕਮਰ ਚੱਬੇয়াল ਜੀ ਸਾਡੇ ਐਮ ਐਲ ਏ ਟਾਂਡਾ ਉਡਮੋਟ ਤੋਂ ਜਸਵੀਰ ਸਿੰਘ ਰਾਜਾ ਗੇਲ ਜੀ ਤੇ ਸਾਡੇ ਇੱਥੋਂ ਦੇ ਬਹੁਤ ਹੀ ਪੁਰਾਣੇ ਵਰਕਰ ਮਿਹਨਤੀ ਵਰਕਰ ਰੌਲਕ ਜੀ ਤੇ ਜੋ ਅੱਜ ਦਾ ਪ੍ਰੋਗਰਾਮ ਸੀਗਾ ਟਾਂਡੇ ਹਲਕੇ ਵਿੱਚ ਪਿੰਡ ਜਲਾਲਪੁਰ ਵਿੱਚ ਜਿਹਦੇ ਵਿੱਚ ਸਾਡੇ ਕੌਮੀ ਕਨਵੀਨਰ ਰਮ ਕੇਜਰੀਵਾਲ ਨੇ ਸ਼ਿਰਕਤ ਕੀਤੀ ਨਾਲ ਉਹਨਾਂ ਦੇ ਸਾਡੇ ਹਰ ਦਿਲਜੀ ਸਰਦਾਰ ਭਗਵੰਸੀ ਮਾਨ ਜੀ ਪਹੁੰਚੇ ਤੇ ਪੂਰਾ ਟਾਂਡੇ ਹਲਕੀ ਦੀ ਸੰਗਤ ਇੱਥੇ ਪਹੁੰਚੀ ਸੀ ਸਨੇਹਾ ਬੁੱਧਾ ਜਿਹੀ ਸੀ ਕਿ ਜਿਹੜੀ ਤਕਰੀਬਨ 3 ਮਹੀਨਿਆਂ ਤੋਂ ਅਸੀਂ ਪੂਰੇ ਪੰਜਾਬ ਵਿੱਚ ਇੱਕ ਸਿਆਸੀ ਕੈਂਪੇਨ ਚਲਾਈ ਹੋਈ ਆ ਜੁਧ ਨਸ਼ਾ ਵਿਰੁੱਧ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਪੰਜਾਬ ਸਰਕਾਰ ਕੋਲੋਂ ਦਿਸ਼ਾ ਨਿਰਦੇਸ਼ ਅਰਵਿੰਦ ਕੇਜਰੀਵਾਲ ਦੇ ਹੁਣਾ ਵੱਲੋਂ ਤੇ ਸਰਦਾਰ ਭਗਵੰਸੀ ਮਾਨ ਜੀ ਦੇ ਅਗਵਾਈ ਹੇਠ ਅਸੀਂ ਪੂਰੇ ਪੰਜਾਬ ਵਿੱਚ ਜੋ ਮਹਿਮ ਚੱਲ ਰਹੀ ਆ ਉਹਨੂੰ ਅਸੀਂ ਲੋਕ ਲਹਿਰ ਬਣਾ ਲਈ ਅੱਜ ਅਸੀਂ ਆਪਾਂ ਤਕਰੀਬਨ ਹਰੇਕ ਹਲਕੇ 'ਚ ਹਰੇਕ ਪਿੰਡ ਵਿੱਚ ਹਰੇਕ ਵਾਰਡ ਵਿੱਚ ਹਰੇਕ ਘਰ 'ਚ ਅਸੀਂ ਆਪਾ ਸਨੇਹਾ ਲੈ ਕੇ ਜਾ ਰਹੇ ਹਾਂ ਆਪਾਂ ਕਿ ਇਹ ਬੜਾ ਇੱਕ ਸੁਨਹਿਰੀ ਮੌਕਾ ਹੈਗਾ ਜਿਹੜਾ ਜੁਧ ਨਸ਼ਾ ਬ੍ਰੁੱਧ ਅਸੀਂ ਕੈਂਪੇਨ ਚੱਲ ਰਹੀ ਹੈ ਕਿ ਅਸੀਂ ਪੰਜਾਬ 'ਚੋਂ ਪੂਰੇ ਪੰਜਾਬ 'ਚੋਂ ਅਸੀਂ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈਗਾ ਕਿ ਅਸੀਂ ਇਹ ਹੀ ਸਨੇਹਾ ਦੇਣਾ ਹੈ ਕਿ ਅਸੀਂ ਇਹ ਮਹਿੰਮ ਨੂੰ ਤਦ ਹੀ ਕਾਮਯਾਬੀ ਮਿਲ ਸਕਦੀ ਹੈ ਜੇ ਸਾਡੇ ਨਾਲ ਲੋਕ ਤੁਰਨਗੇ ਲੋਕ ਲਹਿਰ ਬਣਨਗੇ ਕਿਉਂਕਿ ਸਰਕਾਰ ਆਪਣਾ ਕੰਮ ਕਰ ਰਹੀ ਆ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਪੁਲਿਸ ਵਿਭਾਗ ਸਾਰਾ ਆਪਣਾ ਕੰਮ ਕਰ ਰਿਹਾ ਤੇ ਸਾਨੂੰ ਪੂਰੀ ਆਸ ਆ ਪੂਰੀ ਉਮੀਦ ਆ ਕਿ ਇਸ ਕੰਪੇਨ ਨੂੰ ਲੋਕ ਲਹਿਰ ਬਣਾ ਕੇ ਅਸੀਂ ਪੰਜਾਬ ਚ ਉਸ ਜਿਹੜੀ ਜੁਧ ਨਸ਼ਾ ਬੂ ਦਸ ਨੂੰ ਖਤਮ ਕਰਾਂਗੇ ਤੇ ਮੈਨੂੰ ਪੂਰਾ ਮਾਣ ਆ ਪੰਜਾਬ ਤੇ ਪੰਜਾਬੀਆਂ ਦੇ ਕਿਉਂਕਿ ਜਿਹੜੀ ਜੈਸੀ ਗੱਲ ਕਰੀਏ ਲੜਾਈ ਦੀ ਜੈਸੀ ਗੱਲ ਕਰੀਏ ਜੁਧ ਦੀ ਇਹ ਸਾਡੇ ਲਈ ਕੋ ਨਵਾ ਨਵੇਂ ਅੱਖਰ ਨਹੀਂ ਹੈਗੇ ਨਵੇਂ ਸ਼ਬਦ ਨਹੀਂ ਹੈਗੇ ਇਹ ਸਾਡੇ ਖੂਨ ਚ ਹੈ ਸਾਡੇ ਗੁਰੂ ਸਾਹਿਬਾਨਾ ਨੇ ਸਿੱਖ ਕੌਮ ਲਈ ਧਰਮ ਲਈ ਲੜਾਈ ਲੜੀ ਜੋ ਜਦੋਂ ਆਜ਼ਾਦੀ ਦੀ ਲੜਾਈ ਸੀ ਸਭ ਤੋਂ ਵੱਧ ਜਿਹੜਾ ਪੁਰਵਾਨੀ ਸੀ ਪੰਜਾਬ ਦੇ ਲੋਕਾਂ ਨੇ ਤਾਂ ਪੰਜਾਬ ਦਾ ਨਾਂ ਸਭ ਤੋਂ ਮੋਹਰੇ ਆਂਦਾ ਆ ਜੇ ਅਸੀਂ ਆਜ਼ਾਦੀ ਤੋਂ ਬਾਅਦ ਵੀ ਗੱਲ ਕਰ ਲਈ ਆਪਾਂ ਸਰਹੱਦੀ ਦੀ ਲੜਾਈ ਦੀ ਗੱਲ ਕਰੀਏ ਆਪਾਂ ਜੇ ਹੁਣ ਥੋੜੇ ਦਿਨਾਂ ਦੀ ਗੱਲ ਕਰੀਏ ਆਪਾਂ ਜੇ ਪਾਣੀਆਂ ਦੀ ਲੜਾਈ ਕਰ ਲੀਏ ਹੁਣ ਜਿਹੜੀ ਹੁਣ ਵਾਰ ਹੋਈ ਉਸ ਲੜਾਈ ਉਸ ਦੀ ਪਾਕਿਸਤਾਨ ਦੇ ਨਾਲ ਸਰਹੱਦੀ ਲੜਾਈ ਦੀ ਉਹਦੇ ਵੀ ਗੱਲ ਕਰੀਏ ਪਰ ਮੈਂ ਇਹ ਜ਼ਰੂਰ ਕਹੂੰਗਾ ਜਿਹੜੀ ਹੁਣ ਅਸੀਂ ਲੜਾਈ ਲੜ ਰਹੇ ਆ ਆਮ ਆਦਮੀ ਪਾਰਟੀ ਸਰਕਾਰ ਲੜਾਈ ਲੜ ਰਹੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਲੜਾਈ ਲੜ ਰਹੇ ਸਿੱਖ ਸਾਰੇ ਰਲ ਕੇ ਲੜਾਈ ਲੜ ਰਹੇ ਆ ਇਹ ਪੰਜਾਬ ਦੀ ਆਪਣੀ ਲੜਾਈ ਆ ਇਸ ਲੜਾਈ ਵਿੱਚ ਕਿਸੇ ਨੇ ਬਾਹਰੋਂ ਆਕੇ ਨਹੀਂ ਲੜਨਾ ਨਾ ਕਿ ਬਾਹਰੋਂ ਪੁਲਿਸ ਆਣੀ ਨਾ ਕਿ ਬਾਹਰੋਂ ਫੌਜ ਆਣੀ ਆ ਇਹ ਸਾਨੂੰ ਖੁਦ ਨੂੰ ਮੋਰੇ ਹੋ ਕੇ ਸਨੇਹਾ ਘਰ ਘਰ ਪਹੁੰਚ ਕਰਨੀ ਆ ਤੇ ਸਨੇਹਾ ਇਹ ਹੀ ਆ ਕਿ ਸਸੇ ਜਿਹੜੀ ਦੋਹਰੀ ਲੜਾਈ ਲੜ ਰਿਹਾ ਇੱਕ ਤਾਂ ਲੜਾਈ ਹੈਗੀ ਆ ਜਿਹੜੇ ਨਸ਼ਾ ਵੇਚਦੇ ਨੇ ਤਸਕਰਾਂ ਦੇ ਖਿਲਾਫ ਉਹਨਾਂ ਨੇ ਉਹਨਾਂ ਲਈ ਕੋਈ ਮਾਫੀ ਨਹੀਂ ਆ ਚਾਹੇ ਕੋਈ ਵੀ ਬੰਦਾ ਹੋਵੇ ਚਾਹੇ ਰਾਜਨੀਤਿਕ ਪਰਸਨ ਹੋਵੇ ਚਾਹੇ ਉਹ ਸਰਕਾਰੀ ਬੰਦਾ ਹੋਵੇ ਸਾਰਿਆਂ ਲਈ ਸਖਤ ਤੋਂ ਸਖਤ ਕਾਨੂੰਨ ਦੇ ਬੰਦੀ ਉਸੇ ਕਾਰਵਾਈ ਕਰ ਰਹੇ ਆ ਤੇ ਜਿਹੜੀ ਦੂਜਾ ਪਾਸਾ ਹੈਗਾ ਜਿਹੜੀ ਯਾਰ ਮੈਂ ਕਿਹਾ ਕਿ ਦੋਰੀ ਲੜਾਈ ਅਸੀਂ ਲਾੜੇ ਜਿਹੜੇ ਸਾਡੇ ਬੱਚੇ ਨੇ ਇਸ ਸੰਗਤ ਵਿੱਚ ਫਸੇ ਹੋਏ ਨੇ ਉਹਨਾਂ ਦੇ ਇਲਾਜ ਲਈ ਅਸੀਂ ਤਕਰੀਬਨ ਜਿਹੜੇ ਬੈੱਡ ਦਾ ਕੈਪੈਸਿਟੀ ਘੱਟ ਸੀ ਉਹਦਾ ਵੀ ਅਸੀਂ ਬੰਦੋਬਸ ਕਰ ਰਹੇ ਹਾਂ ਅਸੀਂ ਕੀਤਾ ਆਪਾਂ ਬੈੱਡਾਂ ਦੀ ਕੈਪੈਸਿਟੀ ਅਸੀਂ ਵਧਾ ਰਹੇ ਹਾਂ ਅੱਜ ਵੀ ਸਟੇ ਤੇ ਅਰਵਿੰਦ ਜੀ ਦੇ ਸਾਹਮਣੇ ਸੀਐਮ ਸਾਹਿਬ ਦੇ ਸਾਹਮਣੇ ਗੱਲ ਹੋਈ ਹੈ ਕਿ ਜਿਹੜੇ ਨਵੇਂ ਕੇਂਦਰਾਂ ਨੂੰ ਲਾਇਸੈਂਸ ਦਿੱਤਾ ਜਾਵੇ ਉਹਨਾਂ ਦੇ ਬੈੱਡ ਕੈਪੈਸਿਟੀ ਹੋਰ ਵਧੇ ਜਾਵੇ ਉਹ ਵੀ ਸਰਨੇ ਮਨਜ਼ੂਰੀ ਦਿੱਤੀ ਹੈ ਉਹ ਵੀ ਅਸੀਂ ਆਪਾਂ ਜਿੱਥੇ-ਥੇ ਲੋੜ ਹੈ ਨਵੇਂ ਸੈਂਟਰ ਨਹੀਂ ਖੋਲਣ ਦੀ ਤੇ ਅਸੀਂ ਆਪਾਂ ਉੱਥੇ ਉਹ ਵੀ ਖੋਲ ਤੇ ਮੈਂ ਕਹੂੰਗਾ ਕਿ ਸਾਡੇ ਸੁਨੇਹਾ ਸਾਡੇ ਕੋਲੋਂ ਇਹੀ ਹੋਊਗਾ ਕਿ ਇਸ ਸੁਨਹਿਰੀ ਮੌਕੇ ਆ ਪੂਰੀ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਸਰਕਾਰ ਬੜੀ ਤਾਕਤ ਦੇ ਨਾਲ ਬੜੇ ਤਜਰਬੇ ਦੇ ਨਾਲ ਬੜੀ ਗੰਭੀਰਤਾ ਦੇ ਨਾਲ ਬੜੀ ਤਕਨੀਕ ਦੇ ਨਾਲ ਬੜੀ ਤਰਗ ਨਾਲ ਅਸੀਂ ਲੜਾਈ ਲੜ ਰਹੇ ਆ ਤੇ ਅਸੀਂ ਇਸ ਸੁਨਹਿਰੀ ਮੌਕੇ ਨੂੰ ਨਾ ਗੋਈਏ ਇਸ ਕੰਪੇਨ ਨੂੰ ਅਸੀਂ ਲੋਕ ਲਹਿਰ ਬਣਾ ਕੇ ਅਸੀਂ ਆਪਾਂ ਪੰਜਾਬ ਜੋ ਨਸ਼ਰ ਮੁਕਤੀਏ ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ